ਕਿ ਬਸਪਾ ਤੇ ਅਕਾਲੀ ਜਿਹੜੇ ਨੇ ਉਹ ਵੱਖ-ਵੱਖ ਹੋ ਗਏ ਨੇ, ਇਹਨਾਂ ਦਾ ਗੱਠਜੋੜ ਟੁੱਟ ਗਿਆ ਹੈ ਤੇ ਚੋਣਾਂ ਜਿਹੜੀਆਂ ਇਹ ਵੱਖੋ ਵੱਖਰੀ ਸੀਟਾਂ ਤੇ ਲੜਨਗੇ, ਕੀ ਇਸ ਦੇ ਮਾਇਨੇ ਨੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਵੀ, ਅ, ਜਿਹੜੀ shiromani akali dal shiromani akali dal ਦਾ ਫਿਰ ਬੀਜੇਪੀ ਨਾਲ ਗੱਠਜੋੜ ਹੋ ਰਿਹਾ, ਲੇਕਿਨ ਕਿਸਾਨੀ ਅੰਦੋਲਨ ਦੇ ਵਿੱਚ shiromani akali dal ਨੇ ਆਪਣਾ ਗੱਠਜੋੜ ਤੋੜ ਲਿਆ ਸੀ। ਹੁਣ ਫਿਰ ਕਿਸਾਨੀ ਅੰਦੋਲਨ ਸ਼ੁਰੂ ਹੋ ਚੁੱਕਾ ਔਰ ਅਕਾਲੀ ਦਲ ਦੀ ਮਾੜੀ ਕਿਸਮਤ ਆ, ਅਕਾਲੀ ਦਲ ਇੱਕ ਪੋਲੀਟੀਕਲ ਸੁਸਾਈਡ ਕਰਨ ਜਾ ਰਿਹਾ। ਇੱਕ ਕਹਿੰਦੇ ਨੇ ਕਿ ਰਾਜਸੀ ਆਤਮ ਹੱਤਿਆ ਸੁਖਬੀਰ ਸਿੰਘ ਬਾਦਲ ਕਰ ਰਿਹਾ, ਜਿਹੜਾ ਬੀਜੇਪੀ ਦੇ ਨਾਲ ਗੱਠਜੋੜ ਕਰਨ ਜਾ ਰਿਹਾ ਹੈਗਾ। ਇੱਕ ਪੋਲੀਟੀਕਲ ਸੁਸਾਈਡ ਹੋ ਗਈ, ਇੱਕ shiromani akali dal ਦਾ ਮੂਰਖ ਭਰਿਆ ਇੱਕ ਸਟੈਪ ਹੋਏਗਾ। ਜਿਹੜੀ ਬੀਜੇਪੀ ਤੁਹਾਨੂੰ ਵਾਰ-ਵਾਰ ਪੰਜਾਬ ਨੂੰ ਧੋਖਾ ਦਿੱਤਾ, ਪੰਥ ਨੂੰ ਧੋਖਾ ਦਿੱਤਾ, shiromani akali dal ਨੂੰ ਧੋਖਾ ਦਿੱਤਾ, ਉਹਦੇ ਨਾਲ ਫਿਰ ਸੁਖਬੀਰ ਸਿੰਘ ਬਾਦਲ ਹੋਣੀ ਜੱਫੀਆਂ ਪਾਉਣ ਨੂੰ ਫਿਰਦੇ ਨੇ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਅੱਜ ਚਾਰ ਘੰਟੇ ਮੀਟਿੰਗ ਕੀਤੀ ਆ, ਉਹਦੇ 'ਚ ਉਹਨਾਂ ਨੇ ਨਿਬੇੜਾ ਕਰ ਲਿਆ ਕਿ ਬੀਜੇਪੀ ਜਿਹੜੀ ਆ ਉਹ ਐਂਟੀ ਮਿਨੋਰਟੀ ਆ, ਐਂਟੀ ਦਲਿਤ ਆ, ਐਂਟੀ ਐਸਸੀ ਆ, ਗਰੀਬ ਤਬਕੇ ਦੇ ਖਿਲਾਫ ਆ, ਸਿੱਖ ਕੌਮ ਦੇ ਖਿਲਾਫ ਆ, ਮੁਸਲਮਾਨਾਂ ਦੇ ਖਿਲਾਫ ਆ। ਉਹਨਾਂ ਨੇ ਸਾਰੇ ਕਿ ਬੀਜੇਪੀ ਦੇ ਨਾਲ ਗੱਠਜੋੜ ਸ਼੍ਰੋਮਣੀ ਅਕਾਲੀ ਅਸੀਂ ਅਕਾਲੀ ਦਲ ਦੇ ਨਾਲ ਨਹੀਂ ਰਹਿ ਸਕਦੇ, ਕਿਉਂਕਿ ਬੀਜੇਪੀ ਨਾਲ ਰਵੇ ਜਾਂ ਸਾਡੇ ਨਾਲ ਰਵੇ। ਇਸ ਕਰਕੇ ਸੁਖਬੀਰ ਸਿੰਘ ਜਾਂ shiromani akali dal ਨੂੰ ਵੀ ਸੱਤਾ ਦੀ ਭੁੱਖ ਆ ਕਿ ਸੈਂਟਰ ਦੇ ਵਿੱਚ ਸਰਕਾਰ ਬਣ ਜੀ ਆ, ਸਾਨੂੰ ਇੱਕ ਅੱਧੀ ਵਜ਼ੀਰੀ ਮਿਲ ਜੂਗੀ, ਉਹ ਤੇ ਇੰਨੇ ਨਾਲ ਹੀ ਖੁਸ਼ ਆ। ਲੇਕਿਨ ਐਨ ਮੌਕੇ ਜਦ ਹਰਿਆਣਾ ਸਾਡਾ ਰਾਹ ਰੋਕ ਰਿਹਾ, ਸੈਂਟਰ ਸਾਡੀਆਂ ਮੰਗਾਂ ਨਹੀਂ ਮੰਨ ਰਿਹਾ, ਪੰਜਾਬ 'ਚ ਆ ਕੇ ਗੋਲੀਆਂ ਚਲਾ ਰਹੇ ਨੇ, ਪੰਜਾਬ 'ਚ ਆ ਕੇ ਕਿਸਾਨਾਂ ਨੂੰ ਕੁੱਟ ਰਹੇ ਨੇ, ਤੇ ਤੁਸੀਂ ਫਿਰ ਬੀਜੇਪੀ ਨਾਲ ਜੱਫੀ ਪਾਉਣ ਨੂੰ ਫਿਰਦੇ ਨੇ। ਇਸ ਕਰਕੇ ਪੋਲੀਟੀਕਲ ਸੁਸਾਈਡ ਕਰਨ ਜਾ ਰਹੇ ਨੇ ਸੁਖਬੀਰ ਸਿੰਘ ਬਾਦਲ ਬਸਪਾ, ਕਿਉਂਕਿ ਬਸਪਾ ਨੂੰ ਇਹ ਹੈ ਕਿ ਅਸੀਂ ਜਿੱਤੇ ਨਾ ਜਿੱਤੇ, ਲੇਕਿਨ ਇੱਕ ਬੰਦੇ ਦੀ ਇੱਕ ਹੁੰਦੀ ਆ ਸਟੈਂਡ ਹੁੰਦਾ, ਤੇ shiromani akali dal ਨਾਲੋਂ ਅੱਜ ਦੀ ਤਰੀਕ ਦੇ ਵਿੱਚ ਬੀਐਸਪੀ ਦਾ ਸਟੈਂਡ ਜ਼ਿਆਦਾ ਤਗੜਾ ਹੈਗਾ, ਚਾਹੇ ਉਹ ਮਾਇਆਵਤੀ ਦਾ ਸਟੈਂਡ ਲਾ ਲਓ, ਚਾਹੇ ਇੱਥੇ ਪੰਜਾਬ 'ਚ ਜਸਬੀਰ ਸਿੰਘ ਗੜੀ। ਕਿਉਂਕਿ ਅੱਜ ਜਿਹੜੀ ਮੀਟਿੰਗ ਹੈ, ਜਿਹੜੇ ਪੰਜਾਬ, ਹਰਿਆਣਾ, ਚੰਡੀਗੜ੍ਹ ਵੀ ਬਸਪਾ ਦੇ ਪਾਰਟੀ ਮਾਮਲਿਆਂ ਦੇ ਇੰਚਾਰਜ ਆ ਰਣਧੀਰ ਸਿੰਘ ਹੋਣੀ ਬੈਨੀਪਾਲ, ਉਹਨਾਂ ਨਾਲ ਮੀਟਿੰਗ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ ਰਹਿ ਨਹੀਂ ਸਕਦੇ, ਅਸੀਂ ਅੱਡ ਰਵਾਂਗੇ, ਅਕਾਲੀ ਦਲ ਜਿੱਥੇ ਮਰਜ਼ੀ ਜਾਵੇ, ਬੀਜੇਪੀ ਕੋਲ ਜਾਵੇ, ਕਿੱਥੇ ਜਾਵੇ। ਲੇਕਿਨ ਅਕਾਲੀ ਦਲ ਆਪਣੇ ਆਪ 'ਚ ਸਿਆਸਤ ਦਾ ਭੁੱਖਾ ਕਿ ਸਾਡਾ ਕਿਤੇ ਨਾ ਕਿਤੇ ਸਾਡੇ ਪੈਰ ਲੱਗ ਜਾਣ। ਪਹਿਲਾਂ ਆਪਣੇ ਆਪ ਨੂੰ ਵੱਡਾ ਭਰਾ ਕਹਿੰਦੇ ਸੀ, ਹੁਣ ਛੋਟਾ ਭਰਾ ਬਣਨ ਨੂੰ ਤਿਆਰ ਹੋ ਗਏ। ਬੀਜੇਪੀ ਨੂੰ ਪੰਜ ਪੰਜ ਤੋਂ ਲੈ ਕੇ ਸੱਤ ਸੀਟਾਂ ਦੇਣ ਵਾਸਤੇ ਤਿਆਰ ਹੋ ਗਏ। ਮਤਲਬ ਇਹਨਾਂ ਦੀ ਵੀ ਇੰਤਹਾ ਵਾ, ਜਿਹੜੀ ਇਹ ਕਹਿੰਦੇ ਨੇ ਕਿ ਸਾਡੇ ਸਿੱਖ ਮਸਲਿਆਂ 'ਚ ਬੀਜੇਪੀ ਦਖਲ ਦੇ ਰਹੀ ਆ। ਸਾਡੇ ਹਰਿਆਣਾ ਕਮੇਟੀ ਖੋਲੀ, ਦਿੱਲੀ ਕਮੇਟੀ ਖੋਲੀ, ਸਾਡੇ ਕੋਲ ਜਿਹੜਾ ਨੰਦੇੜ ਸਾਹਿਬ ਬੋਰਡ ਆ ਉਹ ਖੋਲਿਆ, ਫਿਰ ਵੀ ਜੇ ਬੀਜੇਪੀ ਦੇ ਨਾਲ ਜੱਫੀਆਂ ਪਾਉਣੀਆਂ ਤੇ ਅਕਾਲੀ ਦਲ ਵਾਸਤੇ ਤੇ ਇੱਕ ਰਾਜਸੀ ਖੁਦਕੁਸ਼ੀ ਹੋਊਗੀ। ਔਰ ਇੱਕ ਕਹਿ ਦਿੰਦੇ ਕਿ ਇੱਕ ਅਕਾਲੀ ਦਲ ਦਾ ਇੱਕ ਹੋਰ ਆਪਣੀਆਂ ਜੜ੍ਹਾਂ ਦੇ ਵਿੱਚ ਬੇੜੀਆਂ ਦੇ ਵਿੱਚ ਵੱਟੇ ਪਾ ਰਹੇ ਨੇ।
ਔਰ ਅਕਾਲੀ ਦਲ ਜੇ ਸੈਂਟਰ 'ਚ ਜੇ ਨਹੀਂ ਵੀ ਆਊਗੇ ਤੇ ਘੱਟੋ ਘੱਟ ਪੰਜਾਬ ਦੇ ਹਿੱਤ ਰਹਿਣਗੇ ਨਾ।
ਹੂੰ
ਤੁਸੀਂ ਜੇ ਬੀਜੇਪੀ ਨਾਲ ਯਾਰੀ ਪਾ ਲਈ ਆ ਤੇ ਤੁਹਾਡੇ ਹਿੱਤ ਖਾ ਲੈਣਗੇ।
ਹੂੰ
ਉਹਨਾਂ ਤੇ ਬੀਜੇਪੀ ਨੇ ਜਿੱਥੇ ਜਿੱਥੇ ਉਂਗਲ ਫੜੀ ਆ ਫਿਰ ਉਹਨੂੰ ਧੱਕੇ ਮਾਰੇ। ਇਹਨਾਂ ਨੇ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਵਾਲਿਆਂ ਨੇ ਇਹਨਾਂ ਦੀ ਉਂਗਲ ਫੜੀ, ਸ਼ਿਵ ਸੈਨਾ ਵਾਲਿਆਂ ਨੂੰ ਧੱਕੇ ਮਾਰ ਦਿੱਤੇ।
ਹੂੰ
ਜੰਮੂ ਕਸ਼ਮੀਰ ਪੀਡੀਐਫ ਦੀ ਇਹਨਾਂ ਉਂਗਲ ਫੜੀ ਸੀ, ਉੱਥੇ ਧੱਕੇ ਮਾਰਤੇ। ਬਿਹਾਰ ਦੇ ਵਿੱਚ ਕਦੇ ਨਿਤੀਸ਼ ਕੁਮਾਰ ਦੀ ਉਂਗਲ ਫੜ ਲੈਂਦੇ ਨੇ, ਫਿਰ ਧੱਕੇ ਮਾਰ ਦਿੰਦੇ, ਫਿਰ ਫੜ ਲੈਂਦੇ। ਔਰ ਅਕਾਲੀ ਦਲ ਦੇ ਨਾਲ ਵੀ ਇਹਨਾਂ ਨੇ ਪੈਰ ਲਾਏ ਨੇ, ਉਹ ਬਾਦਲ ਸਾਹਿਬ ਦੀ ਕਰਕੇ ਲੱਗੇ ਨੇ। ਪੰਜਾਬ 'ਚ ਨਾ ਬੀਜੇਪੀ ਨੂੰ ਕੋਈ ਪਹਿਲਾਂ ਪੁੱਛਦਾ ਸੀ, ਨਾ ਕੋਈ ਹੁਣ ਪੁੱਛਦਾ ਹੈਗਾ।
ਹੂੰ
ਠੀਕ ਹੈ, ਜੇ ਬੀਜੇਪੀ ਨੂੰ ਭੁਲੇਖਾ ਕਿ ਰਾਮ ਲੱਲਾ ਕਰਕੇ, ਭਗਵਾਨ ਕਰਕੇ ਸਾਨੂੰ ਵੋਟਾਂ ਵੱਧ ਪੈ ਜਾਣਗੀਆਂ, ਲੇਕਿਨ ਪੰਜਾਬ ਦੇ ਜਿਸ ਤਰ੍ਹਾਂ ਤੁਸੀਂ ਅੱਜ ਚਲਾਇਆ, ਕੰਮ ਕੀਤਾ ਹੈਗਾ, ਤੇ ਤੁਸੀਂ ਕਿਸਮਤ ਵਾਲੇ ਹੋਗੇ ਜੇ ਇੱਕ ਅੱਧੀ ਸੀਟ ਮਿਲ ਜੇ।
ਹੂੰ
ਪਰ ਅਕਾਲੀ ਦਲ ਆਪਣੇ ਆਪ 'ਚ ਇੱਕ ਪੋਲੀਟੀਕਲ ਸੁਸਾਈਡ ਕਰਨ ਜਾ ਰਹੇ ਨੇ ਸੁਖਬੀਰ ਸਿੰਘ ਬਾਦਲ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਪੰਜਾਬ 'ਚ ਪੈਰ ਨਹੀਂ ਲੱਗ ਰਹੇ।
ਹੂੰ
ਤੇ ਜੇ ਫੇਰ ਗੱਠਜੋੜ ਕਰੂਗਾ ਤੇ ਜਿਵੇਂ ਪੰਜਾਬ ਇੰਡੀਆ ਦੇ ਵਿੱਚ ਕਾਂਗਰਸ ਪਾਰਟੀ ਦਾ ਸਫਾਇਆ ਨਾ ਕਿ ਕਾਂਗਰਸ ਪਾਰਟੀ ਦਾ ਕੋਈ ਨਾਮ ਲੈਣਾ ਨਹੀਂ ਪਸੰਦ ਕਰਦੇ, ਤੇ shiromani akali dal ਦਾ ਵੀ ਹਸ਼ਰ ਤੇ ਨਸ਼ਰ ਉੱਦਾਂ ਦਾ ਹੋਣਾ ਜਿਵੇਂ ਕਾਂਗਰਸ ਪਾਰਟੀ ਦਾ, ਕਿਉਂਕਿ ਹਸ਼ਰ ਤੇ ਨਸ਼ਰ ਇਹਨਾਂ ਸਤਾਰਾਂ 'ਚ ਵੀ ਦੇਖ ਲਿਆ, ਬਾਈ 'ਚ ਵੀ ਦੇਖ ਲਿਆ, ਤੇ ਜਿਹੜਾ ਮਾੜਾ ਮੋਟਾ ਅਸਰ ਰਹੂਗਾ ਉਹ ਇਹਨਾਂ ਨੇ ਹੁਣ ਚੌਵੀ 'ਚ ਦੇਖ ਲੈਣਾ ਹੈਗਾ।
ਹੂੰ ਜੀ
ਤੇ ਇਸ ਕਰਕੇ ਬਸਪਾ ਕਹਿੰਦੇ ਨੇ ਕਿ ਸਾਨੂੰ ਤੇ ਠੀਕ ਹੈ, ਅਸੀਂ ਯੂਪੀ ਲੜ ਰਹੇ ਹਾਂ, ਪੰਜਾਬ 'ਚ ਤੇ ਸਾਡੀ ਕਦੀ ਸਰਕਾਰ ਆਉਣੀ ਨਹੀਂ, ਲੇਕਿਨ ਇੱਕ ਸਾਡਾ ਹੀ ਕਿ ਇਹਨਾਂ ਗੱਠਜੋੜ ਕੀਤਾ ਸੀ, ਉਹ ਗੱਠਜੋੜ ਤੋਂ shiromani akali dal ਭੱਜਾ, ਕਿਉਂਕਿ ਬੀਜੇਪੀ ਦੇ ਲੀਡਰਾਂ ਦੇ ਨਾਲ ਲਗਾਤਾਰ ਇਹਨਾਂ ਦੀਆਂ ਮੀਟਿੰਗਾਂ ਹੋ ਰਹੀਆਂ ਨੇ। ਤੇ ਇਸ ਕਰਕੇ ਬੀਜੇਪੀ ਦੇ ਨਾਲ ਇਹਨਾਂ ਦੀ ਯਾਰੀਆਂ ਪੁਰਾਣੀਆਂ ਸੀ, ਉਹਦੇ ਕਰਕੇ ਪੰਜਾਬ ਦੇ ਮਸਲੇ ਨਹੀਂ ਹੱਲ ਹੋਏ, ਉਹਦੇ ਕਰਕੇ ਪੰਥਕ ਮਸਲੇ ਨਹੀਂ ਹੱਲ ਹੋਏ।
ਹੂੰ
ਤੇ ਸੁਖਬੀਰ ਸਿੰਘ ਬਾਦਲ ਕਿਹੜੇ ਮੂੰਹ ਦੇ ਨਾਲ ਮਿਲ ਰਹੇ ਨੇ, ਜਦ ਦੇਸ਼ ਦੀ ਸਰਕਾਰ ਨੇ ਇਹ ਕਿਹਾ ਸੀ ਕਿ ਅਸੀਂ bandi singh rihai ਕਰਾਂਗੇ, ਉਹ ਕੀਤੇ ਨਹੀਂ।
ਜੀ ਹੂੰ
ਉਹ ਪਲ ਪਲ ਤੇ ਮੁੱਕਰੇ ਹੈਗੇ ਨੇ, ਹਰ ਮੋੜ ਤੇ ਮੁੱਕਰੇ ਹੈਗੇ ਨੇ। ਤੇ ਫਿਰ ਤੁਹਾਡੀ ਕਿਹੜੀ ਏਡੀ ਵੱਡੀ ਵੇਲਣੇ ਦੇ ਵਿੱਚ ਬਾਂਹ ਆਈ ਆ ਕਿ ਤੁਸੀਂ ਬੀਜੇਪੀ ਨਾਲ ਯਾਰੀ ਪਾਉਣੀ ਹੈਗੀ ਸਿਆਸੀ ਤੌਰ ਤੇ? ਔਰ ਦੂਜਾ, ਪਹਿਲਾਂ ਤੁਸੀਂ ਉਹਨਾਂ ਨੂੰ ਤਿੰਨ ਸੀਟਾਂ ਦਿੰਦੇ, ਹੁਣ ਤੁਸੀਂ ਪੰਜ ਤੋਂ ਲੈ ਕੇ ਸੱਤ ਸੀਟਾਂ ਦੇਣ ਨੂੰ ਤਿਆਰ ਹੈ। ਜਿਹੜੀਆਂ ਸੀਟਾਂ ਸਿੱਖ ਭਾਈਚਾਰੇ ਨੂੰ ਲੜਨੀਆਂ ਚਾਹੀਦੀਆਂ, ਤੁਸੀਂ ਉਹ ਬੀਜੇਪੀ ਵਾਲਿਆਂ ਨੂੰ ਫੜਾਈਆਂ ਹੋਈਆਂ।
ਜੀ
ਤੇ ਇਸ ਕਰਕੇ ਅੰਮ੍ਰਿਤਸਰ ਸਿੱਖੀ ਸੀਟ ਆ, ਹੁਣ ਕਾਂਗਰਸ ਦਾ ਗੁਰਜੀਤ ਸਿੰਘ ਔਜਲਾ ਜਿੱਤਦਾ ਹੀ ਰਿਹਾ ਤੇ ਇਹ ਬੀਜੇਪੀ ਨੂੰ ਦਿੰਦੇ ਰਹੇ ਨੇ। ਅਨੰਦਪੁਰ ਸਾਹਿਬ ਏਡੀ ਪਵਿੱਤਰ ਸੀਟ ਆ, ਉੱਥੇ ਬੀਜੇਪੀ ਨੂੰ ਇਹ ਅਨੰਦਪੁਰ ਸਾਹਿਬ ਦੇਣ ਨੂੰ ਤਿਆਰ ਹੋਏ ਬੈਠੇ ਨੇ। ਇਹਦਾ ਹੀ ਮਤਲਬ ਆ ਕਿ shiromani akali dal ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਬਹੁਤ ਜ਼ਿਆਦਾ ਇਹ ਭੁੱਖ ਆ ਕਿ ਵੀਹ ਸੌ ਚੌਵੀ ਚ ਬੀਜੇਪੀ ਦੀ ਸਰਕਾਰ ਬਣ ਜਾਣੀ ਆ, ਅਸੀਂ ਗੱਠਜੋੜ ਚ ਆ ਜਾਈਏ, ਸਾਨੂੰ ਉੱਥੇ ਇੱਕ ਅੱਧੀ ਵਜ਼ੀਰੀ ਮਿਲ ਜੂਗੀ ਤੇ ਸਾਡੀ ਜਿਹੜੀ ਆ ਸਿਆਸਤ ਪੂਰੀ ਹੋ ਜੂਗੀ।
ਜੀ
ਤੇ ਇਸ ਕਰਕੇ ਇਹ ਇਸੇ ਕਰਕੇ ਬਸਪਾ ਕਹਿੰਦੀ ਕਿ ਜਾਂ ਬੀਜੇਪੀ ਨਾਲ ਯਾਰੀ ਪਾ ਲਓ ਜਾਂ ਸਾਡੇ ਨਾਲ ਪਾ ਲਓ।
ਜੀ ਤੇ ਸੁਖਪਾਲ ਖਹਿਰਾ ਦੇ ਵੱਲੋਂ ਵੀ ਸਵਾਲ ਖੜੇ ਕੀਤੇ ਗਏ ਸੀ ਕਿ ਜਿਸ ਸਮੇਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਸੀ, ਹਰਸਿਮਰਤ ਕੌਰ ਬਾਦਲ ਦੇ ਵੱਲੋਂ ਆਪਣੀ ਵਜ਼ੀਰੀ ਛੱਡੀ ਗਈ ਸੀ ਤੇ ਹੁਣ ਇਹ ਕਿਸ ਮੂੰਹ ਦੇ ਨਾਲ ਉਹਨਾਂ ਨਾਲ ਗੱਠਜੋੜ ਕਰ ਰਹੇ ਨੇ?
ਸਵਾਲ ਤੇ ਕਿ ਉਹਨਾਂ ਨੇ ਸੈਂਟਰ ਨੇ ਕੀਤਾ ਕਿ ਪੰਜਾਬ ਵਾਸਤੇ, ਪੰਜਾਬ ਵਾਸਤੇ ਹੁਣ ਤੱਕ ਕੀਤਾ ਨਹੀਂ ਹੈ। ਸਿੱਖ ਧਰਮ ਮਸਲਿਆਂ ਦੇ ਵਿੱਚ ਸਭ ਤੋਂ ਵੱਧ ਬੀਜੇਪੀ ਦੀ ਦਖਲਅੰਦਾਜ਼ੀ ਆ, ਆਰਐਸਐਸ ਦੀ ਦਖਲਅੰਦਾਜ਼ੀ ਆ। ਹਰਸਿਮਰਤ ਕੌਰ ਨੇ ਵਜ਼ੀਰੀ ਛੱਡੀ ਜਾਂ ਅਕਾਲੀ ਦਲ ਨੇ ਗੱਠਜੋੜ ਤੋੜ ਲਿਆ ਸੀ ਸੋਲਾਂ ਸਤਾਰਾਂ ਸਾਲ ਪੁਰਾਣਾ, ਉਹ ਠੀਕ ਹੈ, ਤੁਹਾਡਾ ਆਪਣਾ ਇੱਕ ਸਟੈਂਡ ਸੀ, ਤੁਸੀਂ ਮਜਬੂਰ ਹੋਏ, ਨਹੀਂ ਤੇ ਇਹਨਾਂ ਦੀ ਕੋਈ ਤੋੜਨ ਵਾਲੀ ਇੱਛਾ ਨਹੀਂ ਸੀ। ਤੇ ਹੁਣ ਇਹ ਮਸਲਾ ਕਿ ਜਿਹੜੇ ਪੰਜਾਬ ਇੰਡੀਆ ਦੇ ਵਿੱਚ ਮਿਨੋਰਟੀਜ਼ ਤੇ ਖੌਫ ਆ ਬੀਜੇਪੀ ਦਾ, ਪਰਛਾਵਾਂ ਵਾ, ਡਰ ਵਾ, ਇਦਾਂ ਦਾ ਮਾਹੌਲ ਆ, ਤੇ ਤੁਸੀਂ ਤੇ ਇੱਕ ਉਹ ਜਮਾਤ ਹੋ ਜਿਹਨੇ ਹਮੇਸ਼ਾ ਸੇਧ ਦਿੱਤੀ ਹੈਗੀ ਆ, ਔਰ ਇੱਕ shiromani akali dal ਐਡੀ ਫਾਈਟਰ ਪਾਰਟੀ ਆ ਜਿਹੜੀ ਹਮੇਸ਼ਾ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਣ ਵਾਲੀ ਆ, ਤੇ ਤੁਸੀਂ ਜਦੋਂ ਤਿੰਨ ਸੌ ਸੱਤਰ ਜਾਂ ਹੋਰ ਕੋਈ ਇਦਾਂ ਦੇ ਫੈਸਲੇ ਲਏ ਗਏ ਨੇ, ਤੁਸੀਂ ਚੁੱਪ ਕਰਕੇ ਬੈਠੇ ਰਹੇ ਹੋ। ਤੇ ਇਸ ਕਰਕੇ ਜੇ ਅੱਜ ਇਹ ਬੀਜੇਪੀ ਨਾਲ ਜੋੜ ਕਰਦੇ ਨੇ ਤੇ shiromani akali dal ਦਾ ਫਿਰ ਨੁਕਸਾਨ ਹੋਊਗਾ। ਜਿਵੇਂ ਕੈਨੇਡਾ ਔਰ ਅਮਰੀਕਾ ਦੇ ਵਿੱਚ ਸਿੱਖਾਂ ਨਾਲ ਹੋ ਰਿਹਾ, ਜਿਵੇਂ ਭਾਰਤ ਸਰਕਾਰ ਤੇ ਇਲਜ਼ਾਮ ਲੱਗ ਰਹੇ ਨੇ, ਔਰ ਦੂਜਾ ਜੋ ਕੁਝ ਇੰਡੀਆ ਦੇ ਵਿੱਚ ਹੋ ਰਿਹਾ, ਤੁਹਾਡੇ ਧਾਰਮਿਕ ਮਸਲਿਆਂ ਦੇ ਵਿੱਚ ਉਹ ਸਿੱਧੇ ਦਖਲ ਦੇ ਰਹੇ ਨੇ। ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਖੋਲੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਲੀ, ਤਖਤ ਸ੍ਰੀ ਹਜੂਰ ਸਾਹਿਬ ਬੋਰਡ ਤੁਹਾਡੇ ਕੋਲ ਖੋਲਿਆ, ਤੇ ਤੁਹਾਡੇ ਪੱਲੇ ਕੀ ਰਹਿ ਗਿਆ? ਕੀ ਫਿਰ ਆਉਣ ਵਾਲੇ ਸਮੇਂ 'ਚ ਤੁਸੀਂ ਕੀ ਅਕਾਲ ਤਖਤ ਤੇ ਕਬਜ਼ਾ ਕਰਵਾਉਣਾ ਚਾਹੋਗੇ? ਕੀ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰਵਾਉਣਾ ਚਾਹੋਗੇ? ਤੇ ਜੇ ਤੁਸੀਂ ਸੱਤਾ ਦੇ ਵਾਸਤੇ ਕੁਝ ਵੀ ਕਰ ਸਕਦੇ ਹੋ, ਤੇ ਫਿਰ ਜੋ ਤੁਹਾਡਾ ਹਾਲ ਸਤਾਰਾਂ ਦੇ ਵਿੱਚ ਸੀ, ਬਾਈ ਦੇ ਵਿੱਚ ਵੀ ਆ, ਚੌਵੀ ਦੇ ਵਿੱਚ ਵੀ ਹੋਊਗਾ ਤੇ ਸਤਾਈ ਦੇ ਵਿੱਚ ਵੀ ਹੋਊਗਾ।
ਤਾਂ ਕਹਿ ਸਕਦਾ ਕਿ ਸੱਤਾ ਦੀ ਆੜ ਦੇ ਵਿੱਚ ਬੇੜਾ ਜਿਹੜਾ ਪੰਜਾਬ ਦਾ ਹੀ ਗਰਕ ਹੋਣਾ ਹੈ।
ਦੇਖੋ, ਸੱਤਾ ਦੀ ਆੜ ਦੇ ਵਿੱਚ ਜਿਹੜੇ ਨੇ ਉਹ ਤੇ ਇੰਡੀਆ ਦੇ ਵਿੱਚ ਧਰਮ ਦੇ ਆੜ ਦੇ ਵਿੱਚ ਸੱਤਾ ਤੇ ਕਿਵੇਂ ਕਬਜ਼ਾ ਕਰਨਾ ਹੈਗਾ, ਉਹ ਸਾਰੀਆਂ ਪਾਰਟੀਆਂ ਦਾ ਇੱਕ ਇੱਕ ਸਿਆਸੀ ਕਹਿ ਸਕਦੇ ਕਿ ਮਫਾਦ ਰਿਹਾ।